ਪਿੰਡ ਚੋਹਲਾ ਸਾਹਿਬ, ਜਿੱਥੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਤਨ ਘਰ ਹੈ, ਜਿੱਥੇ ਗੁਰੂ ਸਾਹਿਬ ਜੀ ਦੋ ਸਾਲ ਪੰਜ ਮਹੀਨੇ ਤੇ ਤੇਰਾਂ ਦਿਨ ਰਹੇ ਸਨ। ਗੁਰਦੁਆਰੇ ਨੂੰ ਕੋਠਾ ਸਾਹਿਬ ਆਖਦੇ ਹਨ। ਅੱਜ ਦਰਸ਼ਨ ਕਰਾਂਗੇ ਗੁਰੂ ਨਾਨਕ ਸਾਹਿਬ ਜੀ ਦੇ ਦਰ ਦੇ ਸੇਵਕ ਬਾਬਾ ਅਦਲੀ ਜੀ ਦੇ ਜਨਮ ਸਥਾਨ ਦੇ, ਜੋ ਗੁਰਦੁਆਰਾ ਕੋਠਾ ਸਾਹਿਬ ਦੇ ਬਿਲਕੁਲ ਨੇੜੇ ਹੈ। ਬਾਬਾ ਭਾਈ ਅਦਲੀ ਸਾਹਿਬ ਜੀ ਉਹ ਮਹਾਨ ਪੁਰਸ਼ ਹੋਏ ਹਨ, ਜਿਨ੍ਹਾਂ ਦੀ ਸੰਗਤ ਕਰਨ ਨਾਲ ਬਾਬਾ ਬਿਧੀ ਚੰਦ ਵਰਗੇ ਧਾੜਵੀ ਤੇ ਚੋਰ ਵੀ ਸਾਧ ਬਣ ਗਏ, ਜਿਨ੍ਹਾਂ ਨੂੰ ਸਿੱਖ ਇਤਿਹਾਸ ਵਿੱਚ ਬੜੇ ਹੀ ਸਤਿਕਾਰ ਨਾਲ ਬਹਾਦਰ ਬਿਧੀ ਚੰਦ ਕਰਕੇ ਜਾਣਿਆ ਜਾਂਦਾ ਹੈ। ਬਾਬਾ ਅਦਲੀ ਜੀ ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕੀਤੇ। ਗੋਇੰਦਵਾਲ ਸਾਹਿਬ ਦੀ ਬਾਉਲੀ ਸਾਹਿਬ, ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀਆਂ ਚੱਲ ਰਹੀਆਂ ਸੇਵਾਵਾਂ ਵਿੱਚ ਸੇਵਾ ਕੀਤੀ। ਬਾਬਾ ਅਦਲੀ ਸਾਹਿਬ ਜੀ ਦੇ ਪਿਆਰ ਨੂੰ ਹੀ ਦੇਖ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਰਹਾਲੀ ਤੋਂ ਚੱਲ ਕੇ ਚੋਹਲਾ ਸਾਹਿਬ ਆਏ ਤੇ ਇੱਥੇ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਇਸੇ ਨਗਰ 'ਚ ਰਹੇ। ਬਾਬਾ ਜੀ ਜਦੋਂ ਸੱਚਖੰਡ ਜਾਣ ਲੱਗੇ ਤਾਂ ਇੱਕ ਲਕੀਰ ਮਾਰ ਕੇ ਕਿਹਾ ਕਿ ਸਾਡਾ ਜਹਾਜ਼ ਸੱਚਖੰਡ ਨੂੰ ਚੱਲਿਆ ਹੈ, ਜਿਨ੍ਹਾਂ ਨੇ ਜਾਣਾ ਹੈ ਲਕੀਰ ਦੇ ਅੰਦਰ ਆ ਸਕਦਾ ਹੈ। ਉਸ ਟਾਈਮ ਤੇ ਖੋਤਾ, ਕੁੱਤਾ, ਇੱਕ ਮਿਸਤਰੀ ਸਿੰਘ ਹਾਜ਼ਰ ਸੀ, ਜੋ ਬਾਬਾ ਜੀ ਦੇ ਨਾਲ ਸੱਚਖੰਡ ਨੂੰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।